ਸਤਿ ਸ਼੍ਰੀ ਅਕਾਲ Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਪੰਜਾਬ ਦੇ ਪੁੱਤ ਸ਼ੁਭਮਨ ਗਿੱਲ ਨੇ ਮੈਨਚੈਸਟਰ ਟੈਸਟ ਵਿੱਚ ਸੈਂਕੜਾ ਲਗਾ ਕੇ ਰਚਿਆ ਇਤਿਹਾਸ। 35 ਸਾਲ ਬਾਅਦ ਕਿਸੇ ਭਾਰਤੀ ਨੇ ਕੀਤਾ ਹੈ ਅਜਿਹਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰਿਸ਼ਤੇਦਾਰ ਦੀ ਮਦਦ ਕਰਨੀ ਪਈ ਮਹਿੰਗੀ, ਰਸਤੇ 'ਚ ਘੇਰ ਉਤਾਰਿਆ ਮੌਤ ਦੇ ਘਾਟ, ਔਰਤ ਸਣੇ 4 ਨਾਮਜ਼ਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੂਬਿਆਂ 'ਚ ਹੁਮਸ ਭਰੀ ਗਰਮੀ ਜਾਰੀ ਹੈ, ਕੱਲ ਤੋਂ 3 ਦਿਨ ਤੱਕ ਵਰੇਗਾ ਮੀਂਹ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਰਕਾਰ ਤੋਂ ਤੰਗ ਆ ਕੇ ਪੀਆਰਟੀਸੀ ਤੇ ਪਨ ਬੱਸ ਦੇ ਮੁਲਾਜ਼ਮਾਂ ਨੇ ਕੀਤਾ ਵੱਡਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੱਜੇ ਪੁਲਿਸੀਏ ਨੇ ਝਾੜਤਾ ਚੰਨ, ਸਕੂਟੀ ਤੋਂ ਠੋਕੀ ਗੱਡੀ, ਸੜਕ ਵਿਚਾਲੇ ਹੋ ਗਿਆ ਹੰਗਾਮਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। 13 ਸਾਲ ਦੇ ਬੱਚੇ ਦਾ ਕਬੂਤਰਾਂ ਲਈ ਕਤਲ, ਪਹਿਲਾਂ ਲੱਤਾਂ ਤੋੜੀਆਂ ਫਿਰ ਮਾਰ ਦਿੱਤਾ ਜਵਾਕ, ਅੱਧੀ ਰਾਤ ਨੂੰ ਮਿਲੀ ਲਾਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੜੇ ਤੇ ਕਿਰਪਾਨ ਕਾਰਨ ਸਿੱਖ ਵਿਦਿਆਰਥੀ ਨੂੰ ਨਹੀਂ ਦੇਣ ਦਿੱਤਾ ਪੇਪਰ, ਕੁੜੀ ਨੇ ਮੌਕੇ ਤੇ ਵੀਡੀਓ ਬਣਾ ਕੇ ਦੱਸੀ ਸੱਚਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਲਕੇ ਨੂੰ ਛੁੱਟੀ ਦਾ ਐਲਾਨ, ਸਕੂਲ ਰਹਿਣਗੇ ਬੰਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਹਿਰ 'ਚ ਡਿੱਗੀ ਕਾਰ, ਛੁੱਟੀ ਤੇ ਘਰ ਆਏ ਫੌਜੀ ਤੇ ਪਤਨੀ ਦੀ ਮੌਤ, ਫਿੰਡੇ ਕਲਾਂ ਰਿਸ਼ਤੇਦਾਰੀ 'ਚ ਮਿਲਣ ਆਇਆ ਸੀ ਜੋੜਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਐਸਐਸਐਫ ਦੀਆਂ ਗੱਡੀਆਂ ਹੀ ਨਹੀਂ ਸਨ, ਇਸ ਤੋਂ ਪਹਿਲਾਂ ਵੀ ਪੁਲਿਸ ਲਈ ਖਰੀਦੀਆਂ ਗੱਡੀਆਂ 'ਚ ਵੱਡੇ ਘਪਲੇ ਦਾ ਸ਼ੱਕ, ਖਹਿਰਾ ਨੇ ਪੰਜਾਬ ਸਰਕਾਰ ਦੀ ਚੁੱਪੀ ਤੇ ਚੁੱਕੇ ਸਵਾਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰਤ ਵਿੱਚ ਕੋਵਿਡ ਵੈਕਸੀਨ ਕਰਕੇ ਹੋ ਰਹੀਆਂ ਅਚਾਨਕ ਮੌਤਾਂ, ਸਿਹਤ ਮੰਤਰੀ ਜੇਪੀ ਨੱਡਾ ਵੱਲੋਂ ਵੱਡਾ ਖੁਲਾਸਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੈਂਡ ਪੂਲਿੰਗ ਨੀਤੀ, ਜਦੋਂ ਹੌਸਲਾ ਕਰ ਲਿਆ ਉੱਚੀ ਉਡਾਨ ਦਾ ਤਾਂ ਫਿਰ ਕੱਦ ਕੀ ਦੇਖਣਾ ਅਸਮਾਨ ਦਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਨਸਾ ਦੇਵੀ ਮੰਦਿਰ ਟਰਸਟ ਦੇ ਪ੍ਰਧਾਨ ਨੇ ਬਿਜਲੀ ਦੇ ਝਟਕੇ ਕਾਰਨ ਭਾਜੜ ਪੈਣ ਤੋਂ ਕੀਤਾ ਇਨਕਾਰ। ਔਰ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।